ਜਿਹੜੇ ਢੌਂਗੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ, ਤੇ ਇਹ ਰੂਬਰੂ ਕਰਨੇ ਆ ਸਾਰੇ। ਤੇ ਜਿਹੜੇ ਲੋਕਾਂ ਨਾਲ ਠੱਗੀਆਂ ਵੱਜੀਆਂ, ਮੈਨੂੰ ਮੇਰੇ ਨੰਬਰ ਤੇ WhatsApp message ਕਰਨਾ ਕੱਲਾ, ਠੀਕ ਹੈ? ਤੇ ਇਹ ਸਾਰੇ ਸਾਧ ਨੰਗੇ ਕਰਨੇ, ਨੰਗੇ।
ਆ ਵੇਖ ਲਓ, ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ।
ਇੰਨਾ ਡੂੰਘਾ ਕਦੋਂ ਪੱਟਿਆ ਘੜਾ?
ਦੱਸੀ।
ਤੈਨੂੰ ਚਾਨਣ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ ਡੇਢ ਸਾਲ ਬਾਅਦ ਆ ਵੀ ਦਿਨ ਆਉਣਾ?
ਨਹੀਂ, ਤੈਨੂੰ ਅਹਿਸਾਸ ਹੁੰਦਾ ਠੱਗੀ ਮਾਰੀ ਦਾ?
ਜਾ ਯਾਰ, ਧਰਨ ਨਹੀਂ ਟਿਕਾਣੇ ਕੱਢਦੀ।
ਹੈ ਹੈ।
ਕੋਈ ਨਹੀਂ, ਬਸ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਸੁਖਨਾ ਅਬਲੂ, ਅ, ਸ਼੍ਰੀ ਮੁਕਤਸਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆ। ਸੋ ਮੈਂ ਨਾ ਬਹੁਤ ਰੋਗ ਕੱਟ ਕੇ ਮਰ ਗਿਆ ਹੈ ਭੋਲੇ ਭਾਲੇ ਲੋਕਾਂ ਨੂੰ। ਤੁਸੀਂ ਇਹਨਾਂ ਦੇ ਝਾਂਸਿਆਂ 'ਚ ਨਾ ਆਓ। ਰੋ ਪਿੱਟ ਕੇ ਮਰ ਗਿਆ ਤੁਹਾਨੂੰ। ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ ਵੀ ਚੰਗੇ ਸਾਧੂ ਆ, ਸਾਧੂ ਸਾਧੂਆਂ ਨੂੰ ਮਾੜਾ ਬੋਲ ਰਹੇ ਹੋ। ਮੈਂ ਕਹਿੰਦਾ ਉਹਨਾਂ ਚੰਗੇ ਸਾਧੂ ਵੀ ਹੈਗੇ ਆ, ਪੰਦਰਾਂ ਵੀਹ ਪਰਸੈਂਟ ਹੁੰਦੇ ਆ ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ, ਨਾਮ ਜਪਦੇ ਆ। ਇਹੋ ਜਿਹੇ ਲੋਕ ਯਾਰ ਆ ਆ ਖੜਾ ਹੈ ਢੌਂਗੀ, ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਛਵੀ ਨੂੰ ਵੀ ਬਦਨਾਮ ਕੀਤਾ ਹੈ। ਮੈਂ ਆ ਢੌਂਗੀਆਂ ਨੂੰ ਫੜ ਰਿਹਾ। ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ। ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ, ਧਰਮ ਦੇ ਖਿਲਾਫ ਨਹੀਂ ਲੜ ਰਿਹਾ, ਮੈਂ ਢੌਂਗੀਆਂ ਦੇ ਖਿਲਾਫ ਲੜ ਰਿਹਾ। ਅੱਜ ਤੁਹਾਨੂੰ ਸਾਖਸ਼ਾਤ ਸਬੂਤ ਵਿਖਾਉਣੇ ਆ। ਅਸੀਂ ਇਹਨੂੰ ਫੜ ਕੇ ਲਿਆਂਦਾ ਹੈ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ? ਇਹ ਸਿੱਧਾ ਖਾੜੇ ਤੇ ਸ਼ਕਤੀਮਾਨ ਬਣਿਆ ਖੜਾ। ਦੱਸ ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ?
ਕਿਤੇ ਨਹੀਂ ਜਾਂਦੇ।
ਉੱਚੀ ਬੋਲ।
ਸਭ ਤੋਂ ਪਹਿਲਾਂ ਜੀ ਇੱਥੇ ਮੈਂ ਘਰੇ ਆ ਕੇ ਇਹਨਾਂ ਦੇ ਘਰੇ ਆਇਆ, ਇਹਨਾਂ ਦੇ ਇਲਾਜ ਦੇ ਲਈ ਵਿੱਚ ਲੈ ਕੇ ਝਾਂਸੇ ਦੇ ਵਿੱਚ, ਤੇ ਇਹਨਾਂ ਨੂੰ ਸਿਉਣਾ ਕੱਢਣ ਦੀ
ਹੂੰ ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਬਰ,
ਜਗ੍ਹਾ ਬਾਅਦ ਚ ਬਣਾਈ ਹੈ ਜੀ। ਪਹਿਲਾਂ ਸਿਉਣਾ ਕੱਢਿਆ ਸੀਗਾ ਜੀ। ਜਿਹੜੀ ਨਹੀਂ ਨਿਕਲਿਆ ਜੀ ਸਿਉਣਾ।
ਸਿਉਣਾ ਨਿਕਲਿਆ ਸੀ? ਬੀਬੀ ਸਿਉਣਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ? ਕੀ ਸੀਗਾ ਉਹ?
ਉਹ ਗਿਲਟ ਆ ਜੀ ਸਾਰੀ। ਉਹ ਉਹ ਦੁਕਾਨਾਂ ਤੋਂ ਲਈਆਂ ਜੀ।
ਕਿੱਥੋਂ ਲਿਆਂਦੀਆਂ ਉਹ? ਦੁਕਾਨਾਂ ਤੋਂ ਲਈਆਂ?
ਹਾਂਜੀ।
ਤੇ ਇਹ ਜਿਹੜਾ ਤੂੰ ਘੜਾ ਨੱਪਿਆ ਸੀ?
ਉਹ ਵੀ ਆਪ ਨੂੰ ਸੀ ਘੜਾ ਜੀ ਇਹਨਾਂ
ਨਹੀਂ, ਘੜਾ ਤਾਂ ਨੱਪਿਆ ਹੀ, ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਹ ਸਮਾਨ?
ਉਹ ਇਹਨਾਂ ਨੂੰ ਪਾਸੇ ਕਰਕੇ ਜੀ ਵਿੱਚ ਸੱਟ ਦਿੰਦਾ ਸੀ।
ਥੋੜਾ ਥੋੜਾ ਨੇਫੇ ਚ ਡਾ ਕੇ ਲੈ ਜਾਂਦਾ ਸੀ?
ਹਾਂਜੀ। ਹਾਂਜੀ।
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ, ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰੀਆਂ ਸੀ, ਉਹ ਤੇ ਪਰਚਾ ਵੀ ਕਰਾਵਾਂਗੇ ਦੇਣ ਉਹਦੇ ਵੀ।
ਇਹਦੇ ਇਹਨੂੰ ਫੜਾ, ਇੱਥੇ ਤੋਂ ਫੜਾ, ਦਿਖਾ ਓਏ।
ਆ ਫੜ,
ਫੜ, ਕੱਢ ਕੇ ਵਿਖਾ। ਇੱਥੇ ਤੋਂ ਦਿਖਾ।
ਆ ਸਮਾਨ ਹੈ, ਆਹੀ ਸੀਗਾ ਓਏ, ਆ ਸਮਾਨ ਲਿਆਂਦਾ ਹੈ।
ਹਾਂਜੀ।
ਕੱਢ ਤਾਂ ਕੱਢ।
ਆਹ ਸਮਾਨ ਆ ਜੀ, ਆਹ ਆਹ ਰੱਖਿਆ ਸੀ।
ਹਾਂਜੀ ਹਾਂਜੀ
ਇਹੀ ਕਿਹਾ ਸੀ ਵੀ ਸੋਨਾ ਹੈ ਵੀ ਧਰਤੀ ਚੋਂ ਇਹ
ਹਾਂਜੀ।
ਕਿੰਨੇ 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 ਲੱਖ ਰੁਪਈਆ ਪਹਿਲਾਂ ਲਿਆ ਓਏ, ਦੱਸ।
ਕੱਢਿਆ।
ਇੱਥੇ ਸਲੋਤਰ ਬਹੁਤ ਫਿਰ ਉਤਰੇ ਜੇ ਝੂਠ ਮਾਰ।
ਥੋੜੇ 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 ਕਰਕੇ ਜੀ, ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ, ਕਿਤੇ ਦੋ ਲੱਖ ਲੈ ਲਿਆ ਜੀ। ਇਸ ਤਰ੍ਹਾਂ ਬਾਰਾਂ ਤੇਰਾਂ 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 ਹੋ ਸਕਦਾ, ਚੌਦਾਂ ਵੀ ਹੋ ਸਕਦਾ ਜੀ, ਪਰ ਲਏ ਥੋੜੇ ਥੋੜੇ ਕਰਕੇ ਮੈਂ ਉਦੋਂ ਬਾਅਦ ਵਿਆਜ ਪਾ ਕੇ ਵਿਆਜ ਪਾ ਕੇ
ਹਾਂ, ਸਹੀ ਸਹੀ ਦੱਸ। ਇਹ ਬੀਬੀ ਤੂੰ ਪੱਚੀ ਕਹਿ ਰਹੀ ਹੈ, ਇਹ ਵੇਖੋ ਪੁੱਤ, ਸਹੀ ਸਹੀ ਦੱਸੋ, ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ। ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ।
ਵਿਆਜ ਪਾ ਕੇ ਜੀ ਇਹਨਾਂ ਦਾ।
ਵਿਆਜ ਤੇਰਾ ਬਾਅਦ ਚ ਜੋੜਦੇ ਆ, ਪਹਿਲਾਂ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ।
ਬੀਬੀ ਇਧਰ ਆਗਾ।
ਪੈਸੇ ਵੀਰ ਜੀ ਛੇ ਲੱਖ ਦਾ ਬੈਂਕ ਵਾਲਾ ਗਿਆ, ਮੁਸ਼ੱਕ ਨਹੀਂ ਪੁੱਛ ਲਓ।
ਹਾਂ, ਆਓ।
ਛੇ ਲੱਖ।
ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ ਜੀ ਸਾਰੇ।
ਹਾਂ,
ਅੱਛਾ, ਛੇ ਲੱਖ ਬੈਂਕ ਵਾਲਾ ਪਿਆ,
ਹੂੰ
ਤੁਸੀਂ ਜਿਹਦੇ ਕੋਲ
ਛੇ ਲੱਖ ਇਹਨੇ ਇਹਨਾਂ ਤੋਂ ਮੈਂ ਤੋਂ ਫੜ ਕੇ ਦਿੱਤਾ,
ਵਿਆਜ ਤੇ।
ਹੂੰ ਬਾਰਾਂ ਲੱਖ ਹੋ ਗਿਆ।
ਬੇਸ਼ੱਕ ਪੁੱਛ ਸਕਦੇ।
ਹਾਂ,
ਹਾਂਜੀ।
ਬਾਰਾਂ ਹੋ ਗਿਆ ਤੇ ਢਾਈ ਦੀਆਂ ਟੂਮਾਂ ਗਹਿਣੇ ਕਰਕੇ ਦਿੱਤੀਆਂ,
ਹੂੰ ਸਾਢੇ ਚੌਦਾਂ ਹੋ ਗਿਆ।
ਸਾਢੇ ਚੌਦਾਂ ਹੋ ਗਿਆ।
ਹਾਂ ਹਾਂ,
ਸੱਤ ਦੀ ਗਿਰਜੇ ਆ ਤੇ ਜ਼ਮੀਨ ਗਹਿਣੇ ਕੀਤੀ ਹੈ, ਸਾਢੇ ਚਾਰ ਦੀ ਇੱਜ਼ਤ ਕੀਤੀ ਹੈ।
ਬਸ ਵੀ ਬਾਬਾ ਸਹੀ ਸੀ ਦੱਸ ਯਾਰ, ਇਮਾਨਦਾਰੀ ਨਾਲ ਦੱਸ।
ਮੈਂ ਮੈਂ ਜਿਹੜੀ ਗੱਲ ਸੱਚ ਦੱਸੀ ਆ ਜੀ, ਇਹ ਹੁਣ ਭੈ- ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ ਉਹ ਡੇਢ ਸਾਲ ਹੋ ਗਿਆ ਸਾਨੂੰ।
ਇਹਨੂੰ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ, ਹੁਣ ਤੇਰੇ ਸਰੋਤਰ ਫਿਰੂਗਾ, ਤੈਨੂੰ ਦੱਸਤਾ।
ਹੂੰ ਹੂੰ ਮੈਂ ਜਿਹੜੀ ਗੱਲ ਸੱਚ ਕਹੂੰਗਾ, ਜਿੱਥੇ ਜਿੱਥੇ ਜੀ ਝੂਠ ਨਹੀਂ ਬੋਲਦਾ।
ਤੁਸੀਂ ਭੈਣ ਬਣਾ ਕੇ ਤੈਨੂੰ ਬੱਚੀਆਂ ਤੇ ਤਰਸ ਨਹੀਂ ਆਇਆ ਓਏ ਚਵਲ ਬੰਦਿਆ, ਹੈ?
ਜਿਹੜੀ ਗ- ਗਲਤੀ ਹੋ ਗਈ ਜੀ, ਗਲਤੀ ਜਿਹੜੀ ਹੋ ਗਈ।
ਸਹੀ ਦੱਸ ਕਿੰਨੇ ਲੱਖ ਦੀ ਆ, ਬੋਲ, ਹੋਰ ਸੋਚ, ਜੇਬ ਚ ਪਾਏ ਆ ਤੂੰ ਪੈਸੇ?
ਥੱਲੇ ਕਰ ਲਾ ਹੱਥ ਦੋ ਮਿੰਟ।
ਇੱਕ ਨਾ ਸੋਟੀ ਲਿਆ ਮਾੜਾ ਜਿਹਾ, ਜੇ ਨਹੀਂ ਮੰਨਦਾ ਨਾ, ਸੱਚ ਸੱਚ ਦੱਸ ਓਏ।
ਨਹੀਂ, ਸੱਚ ਦੱਸੀ ਜਾਂਦਾ, ਜਿਹੜੀ ਗੱਲ ਸੱਚ ਹੈ।
ਹਾਂ, ਮੈਂ ਤੈਨੂੰ ਦੱਸਤਾ,
ਵਿਆਜ ਪਾ ਕੇ ਭੈਣ ਨੂੰ ਇਹਨੇ ਬਣਾਇਆ ਜੀ ਇਹਨਾਂ ਨੇ ਚੌਵੀ ਪੱਚੀ ਲੱਖ ਰੁਪਇਆ
ਵਿਆਜ ਪਾ ਕੇ ਬਣਾਇਆ ਬੀਬੀ ਕੇ ਵੱਖਰੇ ਆ?
ਨਹੀਂ, ਵਿਆਜ ਤੋਂ ਬਿਨਾਂ ਜੀ।
ਵਿਆਜ ਪਾ ਕੇ ਜੀ, ਵਿਆਜ ਪਾ ਕੇ।
ਵਿਆਜ ਤੋਂ ਬਿਨਾਂ ਵੀ ਮੇਰੇ
ਕਿੰਨੇ?
ਤੂੰ
ਸਹੀ ਸਹੀ ਦੱਸੋ ਤੁਸੀਂ ਵੀ।
ਮੈਂ ਵੀ ਮੇਰਾ ਆਪਾਂ ਨਾ ਨਾ ਝੂਠ ਮਾਰਾਂ, ਅੱਜ ਨਾ ਮਾਰਾਂ ਮੈਂ, ਕੱਲ ਮੇਰੇ ਕੋਲੇ ਪ੍ਰੂਫ ਹੋਏ, ਹੁਣ ਮੈਂ ਗੱਲ ਕਰਵਾ ਦਿੰਦੀ ਆ।
ਉਹ ਨਹੀਂ, ਪੰਦਰਾਂ ਲੱਖ ਰੁਪਈਆ ਬਾਬਾ ਬਣ ਗਿਆ। ਹੋਰ ਸੋਚ ਲਾ, ਕੋਈ ਨਹੀਂ, ਤੇਰੇ ਕੋਲ ਦੋ ਮਿੰਟ ਟਾਈਮ ਆ, ਕੋਈ ਲਏ ਹੋਣੇ ਆ।
ਸੱਚ ਸੱਚ ਦੱਸੂਗਾ ਬਾਬਾ ਬਾਈ, ਤੁਹਾਡੇ ਮੂਹਰੇ ਨਹੀਂ ਝੂਠ ਬੋਲਦਾ ਬਾਈ, ਗੁਰੂ ਦੀਆਂ ਲਾਡਲੀਆਂ ਫੌਜਾਂ, ਨਹੀਂ ਝੂਠ ਬੋਲਦਾ ਤੁਹਾਡੇ ਹੈਗਾ ਜੀ।
ਹਾਂ, ਪੰਦਰਾਂ ਲੱਖ ਰੁਪਈਆ ਹੋਰ ਨਹੀਂ ਫਿਰ ਪੱਚੀ ਤੇ ਦਸ ਦਾ ਫਰਕ ਬਹੁਤ ਆ ਯਾਰ।
ਹਾਂ, ਨਹੀਂ, ਪੱਚੀ ਫਿਰ ਵਿਆਜ ਪਾ ਕੇ ਤਾਂ ਬਣਨਾ ਹੀ ਬਣਨਾ ਜੀ ਇਹਨਾਂ ਦਾ, ਫਿਰ ਪੱਚੀ ਉਹ ਵਿਆਜ ਮੈਨੂੰ ਪੈਣਾ, ਇਹਨਾਂ ਨੇ ਵਿਆਜ ਤੇ ਲਏ।
ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਦਿੱਤੇ, ਤੈਨੂੰ ਇਹ ਤੇ ਤਰਸ ਨਹੀਂ ਆਇਆ ਓਏ?
ਗਲਤੀ ਹੋ ਗਈ, ਗਲਤੀ ਹੋ
ਹੈ, ਤਰਸ ਨਹੀਂ ਆਇਆ ਤੈਨੂੰ ਇਹਨਾਂ ਤੇ?
ਗਲਤੀ ਹੋ ਗਈ ਬਾਬਾ ਜੀ,
ਇੱਥੋਂ ਤੱਕ ਜੀ ਵੀਰ ਜੀ ਇਹਨਾਂ ਕੋਲ ਇੰਨੀ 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 ਬੇਰੁਖੀ ਨਾਲ ਸਾਡੇ ਨਾਲ ਪੇਸ਼ ਆਇਆ ਨਾ, ਇੰਨੀ ਬੇਰੁਖੀ ਨਾਲ, ਇੱਥੋਂ ਤੱਕ ਮੈਨੂੰ ਇਹ ਵੀ ਵਰਡ ਬੋਲਿਆ, ਕਹਿੰਦਾ ਤੂੰ ਭੌਂਕਦੀ ਆ।
ਬਾਬਾ ਜੀ ਗਲਤੀ ਹੋ ਗਈ।
ਮਤਲਬ ਕੀ ਹੈ ਭੌਂਕਦੀ ਦਾ?
ਨਹੀਂ ਪੁੱਤ, ਮੈਂ ਤਾਂ ਨਹੀਂ, ਮੈਂ ਤਾਂ ਮਾਮਾ ਜੀ ਕਹਿ ਕੇ ਤੁਹਾਨੂੰ।
ਤੈਨੂੰ ਯਾਰ ਤਰਸ ਨਹੀਂ ਆਇਆ?
ਨਹੀਂ, ਗਲਤੀ।
ਤੂੰ ਮਾਮਾ ਹੁੰਦਾ, ਤੂੰ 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 ਕਰਦਾ ਉਹ।
ਸਾਨੂੰ ਰੋਣਾ ਆ ਰਿਹਾ ਸਾਨੂੰ, ਜਿਹੜੇ ਲੋਕ ਸਾਨੂੰ ਕਹਿੰਦੇ ਆ ਨਾ ਤੁਸੀਂ ਸਮਝੌਤੇ ਕਰਦੇ ਆ, ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ। ਉਹਨਾਂ ਦਾ ਕੀ ਚੱਕਰ ਸੀ?
ਉਹਨਾਂ ਦਾ ਵੀ ਇਹੀ ਚੱਕਰ ਸੀਗਾ ਜੀ,
ਕਿੰਨਾਂ ਨੇ ਠੱਗੀ ਮਾਰੀ ਹੈ ਜੀ?
ਖਾਰੇ ਪਿੰਡ ਤੋਂ ਦੱਸੋ, ਨਾਂ ਕੀ ਸੀ ਉਹਨਾਂ ਦਾ?
ਉਹਨਾਂ ਦਾ ਚੰਨੂ ਜੀ।
ਹੋਰ ਨਾਂ ਦੱਸ ਕੀ ਸੀ? ਫਿਰ
ਹੋਰ ਤਾਂ ਨਹੀਂ, ਇਸ ਚੰਨੂ ਹੀ ਰਹਿੰਦੇ ਉਹਨਾਂ ਦਾ।
ਇਹ ਇੱਕ ਦੋਸਾਂਝ ਵਾਲੇ ਵੀ ਕਹਿੰਦਾ ਹੁੰਦਾ ਸੀ ਬਈ।
ਨਹੀਂ, ਉਹ ਤਾਂ ਪੁੱਤ ਮੇਰਾ ਝੂਠ ਸੀਗਾ, ਉਹ ਤਾਂ ਸਾਂਭ ਤੋਂ ਕੁਛ ਨਹੀਂ ਸੀਗਾ।
ਹਾਂ, ਤੇ ਫਿਰ ਕਿਉਂ?
ਤੂੰ
ਕੀ ਕੀਤਾ ਪੈਸਿਆਂ ਦਾ? ਕੀ ਕੀਤਾ ਇੰਨੇ ਪੈਸਿਆਂ ਦਾ?
ਪੈਸੇ ਘਰੇ ਜੀ ਬਸ ਕੋਈ ਸੁੱਖਾਂ ਤੇ ਲਾਗੇ, ਕੁਛ ਹੁਣ ਲੱਗੀ ਗਈ ਜੀ ਸਾਰੇ।
ਵਿਆਹ ਦੂਜੀ ਵਾਰ ਕਰਾਇਆ?
ਸੁੱਖਾ ਇੰਨੀਆਂ।
ਅਹ ਵਿਆਹ ਦੂਜੇ ਵਾਰੇ ਇਹਨਾਂ ਨੇ ਕਰਾ ਕੇ ਦਿੱਤਾ ਜੀ, ਨਾਲ ਨਾਲ ਹੀ ਗਏ ਸੀ, ਘਰ ਵਸਾਇਆ ਜੀ।
ਸ਼ਰਮ ਨਹੀਂ ਆਈ? ਤੇਰਾ ਘਰ ਵਸਾਇਆ ਓਏ, ਹੈ
ਗਲਤੀ ਜਿਹੜੀ ਹੋ ਗਈ
ਤੂੰ ਤਾਂ ਰੋਲ ਕੇ ਧਰਤੇ ਆ ਓਏ।
ਹੈ ਤੇਰੇ ਧੀਆਂ ਕਿੰਨੀਆਂ?
ਇੱਕੋ ਹੀ ਹੈ, ਇਹ ਹੈ ਨਹੀਂ ਜੀ।
ਪੁੱਤ ਮਰ ਗਿਆ ਸੀ?
ਮਰ ਗਿਆ।
ਤੈਨੂੰ ਸ਼ਰਮ ਨਹੀਂ ਆਈ? ਪੁੱਤ ਲੋਕੀ ਰੱਬ ਤੋਂ ਮੰਗਦੇ ਆ, ਤੂੰ ਚਿੱਟੇ 'ਚ ਮਰ ਗਿਆ
ਮਰਿਆ ਕਿਵੇਂ ਉਹ?
ਚੱਟਾ ਲਾ ਕੇ ਦਿੱਤਾ,
ਤੇਰਾ ਪੁੱਤ, ਤੈਨੂੰ ਸਜ਼ਾ ਦਿੱਤੀ ਰੱਬ ਨੇ, ਤੁਸੀਂ ਫੇਰ ਇਹ ਕੁਛ ਕਰਦੇ ਹੋ।
ਤੈਨੂੰ ਸਜ਼ਾ ਦਿੱਤੀ ਰੱਬ ਨੇ।
ਦੱਸ ਉਹ ਕਿਵੇਂ ਕਿਵੇਂ ਬਣਾਇਆ? ਆ ਆ ਆ ਗੋਲ ਰੱਖਿਆ ਹੀ ਨਾ ਤੂੰ।
ਚੱਲ।
ਵਿੱਚ ਰੱਖਦਾ ਸੀ ਜੀ।
ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ, ਆ ਜਾ ਦੱਸ, ਖੋਲ ਬੂਆ।
ਉਹ ਆਪ ਹੀ ਖੋਲ। ਉਹ
ਆ ਆ ਕਿਵੇਂ ਬਣਾਇਆ ਇਹਨਾਂ ਦੇ ਘਰੇ?
ਇਹ ਜੀ ਬੰਤਾ ਕਰਾਈ ਹੈ ਜੀ, ਬਾਕੀ ਕੋਈ ਸੇਵਾ ਕਰ ਲਿਆ ਕਰੋ ਤੁਸੀਂ।
ਨਹੀਂ ਮੰਨਤਾ ਕਰਾਈ ਐ।
ਹਾਂਜੀ।
ਪੀਰ ਆ ਕੁਛ ਕਹਿੰਦੇ ਆ ਵੀ ਵੀਹ ਵੀਹ ਲੱਖ ਦੀਆਂ ਠੱਗੀਆਂ ਮਾਰੋ।
ਉਹ ਸਿਗਰਟਾਂ ਦੇ ਲਈ ਨਹੀਂ ਗਲਤ
ਆ ਤੂੰ ਘਰੇ ਬਣਾ ਗਿਆ ਉਹਨਾਂ ਦੇ ਏਡੀ ਉਹ ਕਬਰ ਕੀ ਬਣਾ, ਕੀ ਹੈ ਚੀਜ਼, ਦਰਗਾਹ ਕੀ ਬਣਾਈ ਹੈ?
ਬਾਬੇ ਗਿਆਰ੍ਹਵੀਂ ਵਾਲੀ ਜਗ੍ਹਾ ਬਣੀ, ਮੈਂ ਸੇਵਾ ਕਰਦਾ।
ਨਹੀਂ ਸੇਵਾ ਕਰ ਲੈਣਗੇ ਠੀਕ ਹੈ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਵਹਿਮ ਭਰਮ ਚ ਪਾ ਕੇ ਤੋੜਾ ਕਿੱਥੇ ਨੱਪਿਆ ਈ
ਨਹੀਂ ਤੇ ਤੂੰ ਚੱਪਲਾਂ ਪਾ ਕੇ ਤਾਂ ਤੂੰ ਅੰਦਰ ਆਈ ਜਾਂਦਾ।
ਉਹ ਇੱਥੇ ਬੈਟਰੀ ਟਾਰਚ ਲੈ ਕੇ ਜਾਂ ਟੋਆ ਪੱਟ ਕੇ ਜੀ, ਜਾਂ ਟੋਆ ਪੱਟ ਕੇ ਜੀ, ਉਸ ਤੋਂ ਬਾਅਦ ਵਿੱਚ ਸਮਾਨ ਰੱਖ ਦਿੰਦਾ ਸੀ।
ਹੈ? ਆ ਸੱਪ ਜੇ ਬਣਾਏ ਐ, ਤੂੰ ਬਣਾਏ ਸੀ?
ਇਹ ਮਾਇਆ ਜੀ ਇਹਨਾਂ
ਕਾਹਤੋਂ ਬਣਾਏ ਸੀ ਸੱਪ?
ਆਹ ਵੇਖੋ ਜੀ,
ਕਾਹਤੋਂ ਬਣਾਏ ਸੀ?
ਇਹ ਗੁੱਗਾ ਪੱਪੂ ਚਲਾਤੇ ਜੀ।
ਨਹੀਂ ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ ਹੈ।
ਨਹੀਂ ਜੀ, ਨਹੀਂ। ਨਹੀਂ ਜੀ।
ਆਹ ਵੇਖ ਲਓ। ਅੱਛਾ, ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ।
ਹਾਂ,
ਬੀਬੀ ਆ ਇੱਥੇ, ਇੱਥੇ ਗੱਲ ਕਰ।
ਆ ਗਈ ਵੀਰ ਜੀ, ਆ ਗਈ। ਹਾਂਜੀ,
ਇਹਨੇ ਕੀ ਨੱਪਿਆ ਸੀ ਪਹਿਲਾਂ?
ਇੱਥੇ ਇਹਨੇ ਟੋਆ ਪਟਾ ਕੇ ਤੋੜਾ ਨੱਪਿਆ।
ਟੋਆ ਪਟਾ ਕੇ ਜੀ, ਚ- ਟੋਆ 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 ਦੂਜਾ ਘੜਾ ਕੱਟਿਆ ਜੀ ਇੱਥੇ।
ਹੋਰ ਕਿੰਨੇ ਕਿੰਨੇ ਘਰਾਂ 'ਚ ਇਹੋ ਜਿਹੀਆਂ ਠੱਗੀਆਂ ਮਾਰੀਆਂ ਓਏ ਦੱਸ।
ਬਸ ਉਹ ਇੱਕ ਚੱਦੂ ਸੀਗਾ ਜੀ, ਇਹ ਹੈ ਜੀ ਬਸ।
ਹੋਰ ਵੀ ਐ।
ਕਿੰਨੇ ਕਿੰਨੇ ਦੀ ਸੀ?
ਆ ਡੰਡਾ ਲਿਆ ਕੁੜੀਏ, ਫੜਾ ਪੁੱਤ ਨੂੰ, ਮੈਂ ਦੱਸਦਾ
ਨਹੀਂ ਜੀ, ਨਹੀਂ।
ਉਹ ਫੜ ਕੇ ਲਿਆ ਆਵੇ ਪਏ ਸਾਡੇ ਆਵੇ ਆਵੇ।
ਇਹਨੂੰ।
ਸੰਗਤ ਵੀ ਦੱਸੂਗੀ ਜਿਹੜੀ ਤੇਰੇ ਨਾਲ ਉੱਥੇ ਜਿਨ੍ਹਾਂ ਨਾਲ ਮਾਰੀ ਠੱਗੀ, ਤੂੰ ਮੂੰਹ ਦੇ ਕੇ ਡਰਦੇ ਨਹੀਂ ਬੋਲਦੇ।
ਦੱਸ ਦੱਸ ਫਿਰ ਇਹ ਚ ਕਿਵੇਂ ਰੱਖਦਾ ਰਿਹਾ ਤੌੜਾ ਨੱਪ ਕੇ?
ਇਹਦੇ ਵਿੱਚ ਜੀ ਨੇਕੇ ਚ ਪਾ ਕੇ ਤੇ ਵਿੱਚ ਛੱਡ ਦਿੰਦਾ ਸੀਗਾ, ਜਦੋਂ ਪਾਸੇ ਹਟ ਜਾਂਦਾ ਸੀ।
ਤੁਹਾਨੂੰ ਪਤਾ ਲੱਗਿਆ?
ਨਹੀਂ ਜੀ, ਸਾਨੂੰ ਰਾਹ
ਤੁਸੀਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ।
ਵੀਰ ਜੀ ਜਦੋਂ ਸਾਨੂੰ
ਅਸੀਂ ਰੋ ਪਿੱਟ ਕੇ ਮਰ ਗਏ, ਅਸੀਂ ਕਿਸੇ ਤੋਂ ਕੀ ਲੈ ਲਿਆ, ਕੀ ਲੈਣਾ ਅਸੀਂ ਕਿਸੇ ਤੋਂ?
ਨਹੀਂ ਵੀਰ ਜੀ, ਨਹੀਂ, ਕੁਛ ਨਹੀਂ ਲਿਆ। ਮੇਰੀ ਗੱਲ ਸੁਣ ਵੀਰ ਜੀ, ਜੇ ਅਸੀਂ ਇਹਦੇ ਭਰੋਸਾ ਕਰ ਲੈਣੇ, ਇਹ ਕੰਮ ਸੀ ਸਾਡੇ ਨਾਲ।
ਸਵਾਲ ਕਰ ਸਕਦੀ?
ਕਰ ਕਰ ਕੋਈ ਨਹੀਂ।
ਜਿਹੜੀ ਆ ਕਬਰ ਆ, ਕਬਰ ਤੂੰ ਮੰਨਦਾ ਤਾਂ ਗਿਆਰ੍ਹਵੀਂ ਵਾਲੇ ਪੀਰ ਨੂੰ ਆ, ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਹਾਂਜੀ, ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹਦਾ ਸੇਵਾ ਕਰਨਾ
ਸੇਵਾ ਕਿਵੇਂ ਹੋ ਜੂਗੀ?
ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ। ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾ ਕੇ ਆਏ ਸਤਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ?
ਹੈ ਹਾਂ
ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਭੁਲੇਖਾ ਭੁਲੇਖਾ।
ਹੈ
ਇਹ ਢੌਂਗੀ ਸਾਧੂ ਆ ਸ਼ਰੇਆਮ, ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ, ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ, ਦੇਵੀ ਦੇਵਤੇ ਦੀ। ਅਸੀਂ ਤਾਂ ਕਿਤੇ ਵੀ ਗਏ ਆ ਨਾ, ਅਸੀਂ ਚੱਪਲ ਲਾ ਕੇ ਪੈਰ ਧੋ ਕੇ ਅੰਦਰ ਜਾਂਦੇ, ਜਰਾਬ ਲਾ ਕੇ। ਇਹ ਢੌਂਗੀ, ਇਹ ਕੁੱਤਾ ਇੱਥੇ ਅੰਦਰ ਵੜਿਆ ਤੇ ਇਹਨੇ ਚੱਪਲਾਂ ਅੰਦਰ ਲੈ ਕੇ ਵੜਿਆ।
ਨਹੀਂ ਜੀ, ਭੁਲੇਖ ਭੁਲੇਖੇ ਨਾਲ ਮਰ ਗਿਆ ਜੀ ਉਹਨੂੰ ਮੈਂ
ਨਹੀਂ, ਇੱਕ ਮਿੰਟ, ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ।
ਤੈਨੂੰ ਤੇ ਤੂੰ ਜਿਹਦੀ ਸੇਵਾ ਕਰਦਾ ਤੈਨੂੰ ਇਹ ਨਹੀਂ ਪਤਾ ਸੇਵਾ ਕਿਹਦੀ ਕਰਦਾ ਤੂੰ?
ਬਾਬਾ ਜੀ ਮੈਂ ਤੁਹਾਡੀ ਨਹੀਂ, ਮੈਂ ਭੁਲੇਖੇ ਨਾਲ ਮਰ ਗਿਆ ਜੀ ਉਹਨੂੰ। ਮੈਂ ਮੈਂ ਮਾਤਾ ਦੀ ਕਰਦਾ ਕਾਲੀ।
ਕਾਲਕਾਂ ਦੇ ਕਿੰਨੇ ਰੂਪ ਆ?
ਚਾਰ ਰੂਪ ਹੈ ਜੀ।
ਕਿਹੜੇ ਕਿਹੜੇ ਰੂਪ ਆ?
ਮਾਤਾ ਭਸਾ ਕਾਲੀ, ਸ਼ਮਸ਼ਾਨ ਦੀ ਕਾਲੀ ਤੇ ਮਹਾਕਾਲੀ।
ਹੂੰ ਹੂੰ ਹੋਰ ਚੌਥਾ?
ਇੱਕ ਵਿੱਚ
ਹੁਣ ਤੂੰ ਖਵਾਜੇ ਦੀ ਕੜਾਈ ਦੇ ਕੇ ਆਇਆ।
ਹਾਂਜੀ।
ਖਵਾਜਾ ਅਜਮੇਰ ਸ਼ਰੀਫ ਜਗ੍ਹਾ ਬਣੀ ਹੈ, ਬੜੀ ਸਤਿਕਾਰਯੋਗ ਹੈ, ਦੁਨੀਆ ਸੀਸ ਝੁਕਾਉਂਦੀ ਉੱਥੇ। ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਈਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ?
ਗਲਤੀ।
ਨਹੀਂ, ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ?
ਨਹੀਂ, ਕੋਈ ਨਹੀਂ ਕਹਿੰਦਾ।
ਇਲਾਜ ਕਰਦਾ ਤੂੰ?
ਇਲਾਜ ਨਹੀਂ ਮੈਥੋਂ ਨਹੀਂ ਹੁੰਦਾ ਜੀ, ਮੈਂ ਤਾਂ ਸਾਹ ਸੁੱਤਾ।
ਕਿੰਨੇ ਲੋਕਾਂ ਦੇ ਇਲਾਜ ਕਰ ਕਰ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ।
ਬੋਲ ਬੋਲ ਕੇ ਤਾਂ ਦੱਸ ਯਾਰ।
ਸਰਟੀਫਿਕੇਟ ਬਣਿਆ ਤੇਰਾ ਕੋਈ ਗੱਦੀ ਦਾ?
ਨਹੀਂ ਬਣਿਆ, ਨਹੀਂ ਬਣਿਆ।
ਅਸੀਂ ਇਹਨਾਂ ਦੇ ਖਿਲਾਫ ਲੜਦੇ ਆਂ। ਆ ਸੁਣ ਲਓ, ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਾਨੀਆਂ ਬਣ ਬਣ ਲੋਕਾਂ ਨੂੰ ਕਹਿੰਦੇ ਸਾਡੇ ਤੇ ਮਾਤਾ ਆ ਗਈ, ਦੇਵੀਆਂ ਆ ਗਈਆਂ। ਸਾਡਾ ਤੁਸੀਂ ਸਾਥ ਕੀ ਦੇਣਾ ਸੀ? ਤੁਸੀਂ ਸਾਨੂੰ ਬਦਨਾਮ ਕਰਕੇ ਰੱਖਤਾ ਵੀ ਸਮਝੌਤੇ ਕਰ ਲਏ। ਇੱਥੇ ਕਾਰਵਾਈ ਕਰਾਉਣੀ ਹੈ ਫੁੱਲ, ਇਹ ਤੋਂ ਸਾਰੇ ਪੈਸੇ ਵਸੂਲਣੇ ਆ।
ਇਹ ਬੀਬੀ ਹਰਾਂ ਤੂੰ ਕਿੰਨੇ ਲੱਖ ਦੀ ਠੱਗੀ ਮਾਰੀ ਹੈ? ਤੂੰ ਆਪਦੇ ਮੂੰਹ ਕਿੰਨੀ ਦੱਸਦਾ।
ਪੰਦਰਾਂ ਲੱਖ ਹੋਊਗਾ ਜੀ।
ਪੰਦਰਾਂ ਲੱਖ ਦੀ?
ਹਾਂਜੀ।
ਪੰਦਰਾਂ ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਤੋਂ।
ਹਾਂ, ਬਾਕੀ ਇਹਨਾਂ ਦਾ ਵਿਆਜ ਵੀ ਪੈ ਕੇ।
ਠੀਕ ਹੈ।
ਹਾਂ,
ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ?
ਉਹਨਾਂ ਸਾਢੇ ਤਿੰਨ ਸੀਗਾ ਜੀ ਉਹਨਾਂ ਦਾ।
ਸਾਢੇ ਤਿੰਨ ਦੀ।
ਹਾਂਜੀ।
ਠੀਕ ਹੈ।
ਜਿਹੜੇ ਦਸਾਂਝ ਵਾਲੇ ਕਹਿੰਦੇ ਉਹ ਕਿੱਥੇ ਆ?
ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ?
ਉਹਨਾਂ ਦਾ ਕੋਈ ਵੀ ਨਹੀਂ। ਉਹਨਾਂ ਦਾ ਕਿਸ ਪੈ ਉਹਨਾਂ ਨੇ ਚੈੱਕ ਲਾਇਆ ਜੀ ਮੇਰੇ।
ਚੈੱਕ ਦਿੱਤਾ ਹੀ ਤੂੰ?
ਹਾਂ, ਚੈੱਕ ਦਿੱਤਾ ਸੀ ਉਹਨਾਂ ਨੇ, ਚੈੱਕ ਅਦਾਲਤ ਲਾਤਾ ਉਹ।
ਨਹੀਂ, ਉਹਨਾਂ ਨੇ ਤਾਂ ਲਾਉਣਾ ਹੀ ਹੈ, ਉਹ ਕੀ ਕਰਨ ਲੋਕ?
ਹਾਂ ਹਾਂ।
ਪਹਿਲਾਂ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਗੁੰਮਰਾਹ ਹੋ ਕੇ ਇਹਨਾਂ ਚੌਂਕੀ ਦਾ ਚੌਂਕੀਆਂ ਤੇ ਜਾਂਦੇ, ਇਹਨਾਂ ਦੇ ਢੋਂਗੀ ਸਾਧਾਂ ਦੇ। ਸਭ ਤੋਂ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗੁੰਮਰਾਹ ਕੀਤਾ, ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਤ ਕੱਢੇ ਸੀ?
ਕੋਈ ਨੱਪਿਆ ਹੋਵੇ ਯਾਰ।
ਹਾਂਜੀ।
ਤਵੀਤ ਰੱਖੇ ਕਦੋਂ ਸੀ?
ਤੁਰਤੀ ਰੱਖੀ ਸੀ।
ਪਹਿਲਾਂ ਉਹਦੇ ਰੱਖ ਕੇ, ਮੈਂ ਤੈਨੂੰ ਬੀਬੀ ਕਿਹਾ ਸੀ ਨਾ
ਹਾਂ, ਉਹਦੇ ਕੋਲ।
ਵੀਰ ਜੀ ਮੈਂ
ਵੀ ਤੁਰਤ ਇਹਨਾਂ ਨੇ ਰੱਖੇ ਆ, ਰੱਖ ਕੇ ਸ਼ੀਸ਼ੀ ਕੱਢੀ ਐ। ਸ਼ੀਸ਼ੀ ਕਿੱਥੋਂ ਲਈ ਸੀ ਉਹ ਓਏ?
ਉਹ ਘਰੋਂ ਲਿਆ ਸੀ।
ਪੁਰਾਣੀ ਸ਼ੀਸ਼ੀ ਲਈ ਸੀ?
ਹਾਂਜੀ ਹਾਂਜੀ ਹਾਂਜੀ।
ਕਿੱਥੇ ਨੱਪੀ ਸੀ? ਚੱਲ ਓਏ, ਚੱਲ
ਆਹ ਵੇਖ ਲਓ, ਸੋਨਾ ਪਿਆ।
ਇਹ ਕੰਮ ਖਾ ਦੇ ਨੱਕ ਤੇ।
ਯਾਰ, ਤੁਸੀਂ ਜਮਾਂ ਹੀ ਯਾਰ ਬੇੜਾ ਕਰਕੇ ਕਰਤਾ, ਇੱਕ ਨਸ਼ਿਆਂ ਦਾ ਦਰਿਆ, ਇੱਕ ਤੁਹਾਡਾ ਪਖੰਡ ਦਾ ਦਰਿਆ ਯਾਰ, ਲੋਕਾਂ ਨੂੰ ਗੁੰਮਰਾਹ ਕਰ ਰਹੇ।
ਇੱਥੇ ਇੱਥੇ ਇੱਥੇ।
ਕਿੱਥੋਂ
ਆਵੇ ਵੀਰ ਜੀ, ਆਹ ਟੋਆ ਬਣਿਆ ਹੀ ਪਿਆ ਆਹ।
ਹਾਂ, ਹਾਂਜੀ ਹਾਂਜੀ।
ਆਹ ਟੋਆ ਪੱਟਿਆ ਸੀਗਾ? ਅੱਛਾ, ਟੋਆ ਕਿੰਨਾ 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 ਡੂੰਘਾ ਪੱਟਿਆ ਹੈ?
ਚਾਰ ਚਾਰ ਕੁ ਫੁੱਟ ਪੱਟੇ, ਚਾਰ ਫੁੱਟ
ਚਾਰ ਫੁੱਟ ਨੱਪਿਆ। ਤੇ ਤਵੀਤ ਕਿੱਥੋਂ ਲਿਆਂਦੇ ਸੀ?
ਵੀਰ ਕੋਲੇ ਸੀ ਜੇਬ ਚ ਮਾਂ ਪਾ ਕੇ ਸ਼ੀਸ਼ੀ ਨੂੰ ਵਿੱਚ ਹੀ ਪਾ ਕੇ ਲਿਆ ਸੀ।
ਘਰੋਂ? ਤੇ ਸ਼ੀਸ਼ੀ ਵਿੱਚ, ਮਤਲਬ ਸ਼ੀਸ਼ੀ ਨੱਪਦੀ, ਮਤਲਬ ਸਭ ਤੋਂ ਪਹਿਲਾਂ ਕੰਮ ਇੱਥੋਂ ਸ਼ੁਰੂ ਹੋਇਆ।
ਹਾਂਜੀ, ਇੱਥੋਂ ਜੀ। ਹਾਂ,
ਆ ਵੇਖ ਲਓ, ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਵੀਤ ਨੱਪ ਕੇ ਸ਼ੀਸ਼ੀ ਕੱਢ ਕੇ, ਮਤਲਬ ਲੋਕੋ ਸਮਝ ਜੋ ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ।
ਜਿਹੜਾ ਖਾਲੀ ਨ- ਨੱਪਿਆ ਵਿੱਚ।
ਹਾਂ ਹਾਂ ਹਾਂ।
ਹਾਂਜੀ।
ਠੀਕ ਹੈ।
ਉਹ ਵੀ ਇਸੇ ਲਈ ਹੈ ਜੀ, ਉਹ ਵੀ ਲਾਉਣੇ।
ਕੀ ਟੰਗਿਆ?
ਉਹ ਵੀ ਇਸੇ ਲਈ।
ਆਏ ਆਹ ਕਾਲੀ ਜਿਹੀ ਜਿਹੜੀ ਆ।
ਇਹ ਕੀ ਦੱਬਿਆ ਓਏ?
ਇਹ ਤਵੀਤ ਹੈ ਜੀ।
ਇਹ ਕਿੱਥੋਂ ਲਿਆਂਦੇ ਸੀ?
ਇਹਦਾ ਉਹ ਬਣਾ ਕੇ ਦਿੱਤੀ ਸੀ ਵੀ ਕੁਛ ਨਹੀਂ।
ਨਹੀਂ ਨਹੀਂ, ਮੈਨੂੰ ਇਹ ਦੱਸ ਪਹਿਲਾਂ, ਇੱਧਰ ਇਹਦੀ ਬੂਥੀ ਕਰ।
ਵੀ ਇਹ ਉਹੀ ਬਣਾਏ ਆ?
ਨਹੀਂ ਨਹੀਂ, ਇਹਨਾਂ ਤਵੀਤਾਂ ਨਾਲ ਕੀ ਹੁੰਦਾ?
ਇਹਨਾਂ ਨਾਲ ਹੁੰਦਾ ਤਾਂ ਕੁਛ ਨਹੀਂ ਇਹਨਾਂ ਨਾਲ।
ਕੀ ਕਿਹਾ ਸੀ ਤੁਹਾਨੂੰ ਬੀਬੀ, ਕੀ ਹੋਊਗਾ?
ਹਾਂਜੀ ਹਾਂਜੀ ਵੀਰ ਜੀ, ਸੱਚੀ ਆ ਗੱਲ ਤੁਹਾਡੀ।
ਨਹੀਂ, ਕੀ ਕਿਹਾ ਸੀ ਤੁਹਾਨੂੰ ਵੀ ਤਵੀਤ ਬੰਨਣ ਨਾਲ ਕੀ ਹੋਊ, ਕੀ ਕਿਹਾ ਸੀ ਉਹ?
ਕੁਛ ਨਹੀਂ ਹੁੰਦਾ ਜੀ।
ਅੱਛਾ, ਇਹ ਉਹੀ ਪਖੰਡ ਹੀ ਬਣਾਇਆ।
ਬੰਨੇ ਕਿਉਂ?
ਖਾਂਦੀ ਹੈ ਜੀ।
ਚੱਲ ਜਿਹੜਾ
ਬੰਨੇ ਕਿਉਂ ਆ ਯਾਰ, ਇਹ ਦੱਸ।
ਬੰਨੇ ਵੀ ਕੋਈ ਚੀਜ਼ ਦਾ ਪੈਰਾ ਨਹੀਂ ਲੱਗੇ ਜੀ, ਬਸ ਕੱਲਾ ਡਰਾਮਾ ਕੀਤਾ।
ਆ ਤੇ ਤੂੰ ਹੁਣ ਹੁਣ ਮੁੱਕਰੀ ਜਾਂਦਾ ਵੀ ਇੱਥੇ ਚੀਜ਼ਾਂ ਕਿਉਂ ਲੋਕਾਂ ਨੂੰ?
ਨਹੀਂ ਜੀ, ਚੀਜ਼ ਨਹੀਂ, ਮੈਂ ਤਾਂ ਕੋਈ ਕਹੇ ਵੀ ਚੀਜ਼ਾਂ ਆਉਂਦੀਆਂ ਕਰਕੇ ਤੇ- ਤੇ ਵੀ ਡਰਦੇ ਕਰਕੇ।
ਹੁਣ ਲਵਾ ਖਾ ਪਹਿਰਾ ਆਪਦੇ ਤੇ।
ਨਹੀਂ।
ਚੱਲ ਜਿਹੜਾ ਘੜਾ ਡੱਬਿਆ ਉਹ ਕੱਢ, ਹੁਣ ਸਾਹਮਣੇ ਤੁਹਾਡੇ ਕਢਾਉਣ ਲੱਗਿਆ।
ਲਵਾ ਲਾ।
ਆਜੋ, ਆ ਜਾ।
ਤੇ ਘਰੇ ਨਾ ਵੀਰੇ ਟਰੰਕ ਦੇ ਵਿੱਚ ਇੱਕ ਸੱਪ ਆ, ਠੀਕ ਆ, ਉਹਦੇ ਨਾਂ ਤੇ ਸਾਨੂੰ ਡਰਾ ਰਿਹਾ, ਆਖੇ ਦੇਵਤਾ ਨਹੀਂ
ਹੂੰ।
ਦੱਸੋ ਕਿਹੜਾ ਸੱਪ ਆ?
ਮੰਨਦਾ।
ਉਹ ਤਾਂ ਵੈਸੇ ਰੱਖਿਆ ਹੀ ਘਰੇ।
ਇਹ ਕਾਹਦਾ ਸੱਪ ਬਣਾਇਆ ਉਹ?
ਉਹ ਤਾਂ ਸੱਪ ਸੱਚੀ ਮੁੱਚੀ ਦਾ ਜੀ।
ਤੇ ਜ਼ਹਿਰ ਜੂਰ ਉਹਦਾ?
ਸੱਚੀ ਮੁੱਚੀ ਦਾ ਘਰੇ ਸੱਪ ਰੱਖ ਕੇ ਡਰਾਉਣਾ ਹੈ।
ਹਾਂਜੀ। ਬਸ ਕੱਲਾ ਹੀ ਬਸ ਕੱਲਾ ਵਹਿ ਭਰਮਾ ਜੀ ਪਾਉਂਦਾ।
ਇਹ ਵੀ ਤੇਰੇ ਕਾਨੂੰਨ ਚ ਨਹੀਂ।
ਭਾਈ ਕਿੱਦੇ ਯਾਰ ਲੋਕ ਯਾਰ ਬੇਵਕੂਫ ਯਾਰ।
ਹਾਂ, ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿਸੇ ਜਾਨਵਰ ਨੂੰ ਤੂੰ ਕੈਦ ਕਰ ਲੈ।
ਨਹੀਂ ਨਹੀਂ, ਕੈਦ ਕਰਕੇ ਡਰਾਉਣਾ, ਗੁੰਮਰਾਹ ਕਰਨਾ ਹੈ।
ਨਹੀਂ ਨਹੀਂ, ਤੇ ਸ- ਜ਼ਹਿਰ ਜੂਰ ਉਹਦਾ ਕਢਾਇਆ ਤੂੰ ਜੋਗੀ ਤੋਂ?
ਜ਼ਹਿਰ ਕਢਾ।
ਉਹ ਦੰਦ ਨਿਕਲ ਜਾਂਦੇ ਆ ਦੰਦ ਦੁੰਦ।
ਇੱਕ ਤਾਂ ਸੱਪ ਤੂੰ ਜੇਲ੍ਹੋਂ ਆ ਕੇ ਨਾ, ਜਦੋਂ ਜੇਲ੍ਹ ਚੋਂ ਆ ਗਿਆ, ਸੱਪ ਛੱਡਣਾ ਉਹ।
ਯਾਰ ਕਮਾਲ ਹੀ ਹੋ ਗਈ।
ਹੁਣੇ ਛਡਵਾਓ ਜੇਲ੍ਹ।
ਨਹੀਂ, ਸੱਪ ਤੇਰੇ ਘਰੇ ਵੀ ਰੱਖੀ ਬਿਠਾ, ਹਜੇ ਵੀ ਰੱਖੀ ਬਿਠਾ?
ਰੱਖੀ ਬੈਠਾ ਉੱਤੇ ਉੱਤੇ ਇਹਦੇ ਨਾ।
ਇੱਕ ਗੱਲ ਸੁਣ ਮੇਰੀ, ਅ ਚਲੋ ਚਾ ਪਹਿਲਾਂ ਤਵਾ ਪਾਟਾ ਕਹੀ ਲਿਆ,
ਹਾਂਜੀ।
ਆਹ ਕਹੀ ਲੈ,
ਕਹੀ ਲਿਆ।
ਚੱਕੋ ਇਹਨੂੰ, ਫੜਾ ਫੜਾ, ਚੱਕੂਗਾ ਆਪੇ, ਚੱਕੋ ਕਹੀ ਕਹੀ
ਆ ਲੈ,
ਅੱਛਾ, ਖਾਲੀ ਅ, ਤੌੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ।
ਚੱਕ, ਕਹੀ ਚੱਕ
ਹਾਂਜੀ ਹਾਂਜੀ।
ਆਹ ਕਹੀ ਚੱਕ,
ਲਾ,
ਚੱਲ ਚੱਲ।
ਕੱਟ ਦੇ ਆ ਕੱਟੋ।
ਕਿੰਨਾ ਕੁ ਡੂੰਘਾ ਆ ਵੇਖ ਭੈਣ ਸੱਪ ਬਣਾਏ ਬਈ।
ਉਹ ਹੈ ਚਾਰ ਫੁੱਟ।
ਚੱਕ ਆ ਸਾਰਾ ਕੁਛ।
ਸੱਪ ਹੀ ਬੜੇ ਘੈਂਟ ਬਣਾਉਂਦਾ ਤੂੰ।
ਨਹੀਂ, ਕਿੰਨੇ ਫੁੱਟ ਆ?
ਚਾਰ ਫੁੱਟ ਡੂੰਘਾ ਜੀ।
ਚੱਲ ਪੱਟ
ਘੜਾ ਨੱਪਿਆ ਵਾ ਇਹਦੇ ਚ।
ਨਹੀਂ, ਅਸੀਂ ਸੁਨਿਆਰੇ ਕੋਲੇ ਜਾਈਏ, ਸੁਨਿਆਰਾ ਆਖੇ ਪਿੱਤਲ।
ਬਾਹਰ ਹੀ ਖੋਲ, ਖੋਲ ਦੇ, ਖੋਲ ਦੇ ਉਹ ਤਾਂ।
ਨਹੀਂ, ਜਦੋਂ ਤੁਸੀਂ ਸੁਨਿਆਰੇ ਕੋਲੇ ਗਏ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ ਹੈ ਬੀਬੀ?
ਹਾਂਜੀ ਹਾਂਜੀ, ਫੇਰ ਹੀ ਪਤਾ ਲੱਗਾ, ਸਾਨੂੰ ਕੀ ਪਤਾ ਲੱਗਣਾ ਸੀ।
ਫਿਰ ਤੁਹਾਡਾ ਫੋਨ ਨਹੀਂ ਚੱਕਿਆ ਇਹਨੇ।
ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ, ਉਹ ਪ- ਪੱਟ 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 ਪੱਟ। ਇੱਥੇ ਦੱਬਿਆ ਸੀ ਬੀਬੀ ਤੌੜਾ?
ਹਾਂਜੀ ਹਾਂਜੀ, ਹਾਂ ਬਈ।
ਇਹਨੂੰ ਪਤਾ ਹੈ, ਇਹਨੇ ਦੱਬਿਆ।
ਤੂੰ ਹੀ ਦੱਬਿਆ ਸੀ?
ਹਾਂਜੀ।
ਨਹੀਂ, ਇਹ ਸੱਪ ਆਟੇ ਦੇ ਬਣਾਏ ਆ?
ਇਹ ਦੱਸ ਦੇ।
ਬਹੁਤ ਪਿੱਛੇ ਹੋ ਮਾੜਾ ਜਿਹਾ।